ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਗੁਰਦਾਸਪੁਰ ਤੋਂ, ਜੋ ਕਿ ਮਿਹਰਚੰਦ ਰੋਡ ਦੀਆਂ ਦੱਸੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਮਿਹਰਚੰਦ ਰੋਡ ਦੇ ਉੱਤੇ ਇਸ ਡਰੇਨ ਦੇ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਣ ਤੋਂ ਬਾਅਦ ਜਿਹੜਾ ਆ ਕਾਫੀ ਜ਼ਿਆਦਾ ਰੌਲਾ ਪੈ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਡਰੇਨ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਮਿਹਰਚੰਦ ਰੋਡ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਅ, ਦੱਸਿਆ ਜਾ ਰਿਹਾ ਕਿ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਵਿੱਚ ਤੈਰਦੀ ਪਈ ਹੈ ਤੇ ਬਹੁਤ ਸਾਰੀ ਜਨਤਾ ਜਿਹੜੀ ਇਹ ਡਰੇਨ ਦੇ ਪੁਲ ਦੇ ਉੱਤੇ ਖੜ੍ਹ ਕੇ ਹੇਠਾਂ ਨੂੰ ਦੇਖਦੀ ਪਈ ਹੈ। ਤਸਵੀਰਾਂ ਤਾਂ ਅਸੀਂ ਤੁਹਾਡੇ ਨਾਲ ਉਹ ਸਾਂਝੀਆਂ ਨਹੀਂ ਕਰ ਸਕਦੇ, ਪਰ ਤੁਹਾਨੂੰ ਦੱਸ ਦਈਏ ਕਿ ਇਸ ਡਰੇਨ ਦੇ ਵਿੱਚ ਜਿਹੜਾ ਆ ਉਹ ਲਾਸ਼ ਇੱਕ ਮਿਲਣ ਦੀ ਜਿਹੜਾ ਆ ਉਹ ਖਬਰ ਮਿਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮਿਹਰਚੰਦ ਰੋਡ ਦੇ ਉੱਤੇ ਬਣੀ ਇਸ ਡਰੇਨ ਦੇ ਵਿੱਚ ਇੱਕ ਲਾਸ਼ ਅ, ਤੈਰਦੀ ਹੋਈ ਨਜ਼ਰ ਆ ਰਹੀ ਹੈ, ਜੋ ਕਿ ਕਿਸੇ ਅ, ਅ, ਅਣਪਛਾਤੇ ਵਿਅਕਤੀ ਦੀ ਦੱਸੀ ਜਾ ਰਹੀ ਹੈ। ਫਿਲਹਾਲ ਇਸ ਦੀ ਪਹਿਚਾਣ ਨਹੀਂ ਹੋ ਸਕੀ। ਪ੍ਰਸ਼ਾਸਨ ਮੌਕੇ ਤਾਂ ਪੁੱਜ ਗਿਆ ਹੈ, ਪਰ ਇਸ ਲਾਸ਼ ਦੀ ਹਾਲੇ ਤੱਕ ਵੀ ਜਿਹੜੀ ਹੈ ਉਹ ਪਹਿਚਾਣ ਨਹੀਂ ਹੋ ਪਾਈ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਕਿ ਗੁਰਦਾਸਪੁਰ ਅ, ਮਿਹਰਚੰਦ ਰੋਡ ਦੇ ਅ, ਜਿਹੜਾ ਇੱਕ ਡਰੇਨ ਆ, ਡਰੇਨ ਦੇ ਵਿੱਚ ਇਹ ਨਾਲੇ ਦੇ ਵਿੱਚ ਲਾਸ਼ ਤੈਰਦੀ ਨਜ਼ਰ ਆ ਰਹੀ ਏ। ਆਓ ਗੱਲਬਾਤ ਕਰਦੇ ਆ, ਕੀ ਕਹਿੰਦੇ ਨੇ ਸਿਟੀ ਐਸਐਚਓ ਗੁਰਮੀਤ ਸਿੰਘ।
ਕੀ ਸਾਰਾ ਹੈਗਾ?
ਇਹ ਜੀ ਜਿਹੜਾ ਡਰੇਨ ਆ ਸੰਗਲਪੁਰਾ ਰੋਡ ਤੇ, ਉਹਦੇ ਵਿੱਚੋਂ ਇੱਕ ਡੈੱਡ ਬੋਡੀ ਮਿਲੀ ਆ, ਜਿਹਦੀ ਅਸੀਂ ਹੁਣ ਸ਼ਨਾਖਤ ਨਾ ਕਰਾਉਂਦੇ ਆ ਵੀ ਕਿੱਥੋਂ ਦਾ ਕੀ ਆ। ਲੱਗਣ ਨੂੰ ਤੇ ਐਵੇਂ ਲੱਗ ਰਿਹਾ ਜਿਵੇਂ ਕਿਸੇ ਬੈਂਡ ਵਾਲਾ ਵਾ ਉਸਦੇ ਕੱਪੜਿਆਂ ਦੇ ਉੱਤੋਂ। ਬਾਕੀ ਦੇਖ ਲੈਣਾ ਜੀ ਕਿਸ ਦੀ ਹੈ ਜਿਹੜੀ ਸ਼ਨਾਖਤ ਕਰਕੇ, ਕਿ ਉੱਥੇ ਉਹ ਲੱਗਦਾ ਬਾਥਰੂਮ ਕਰਨ ਉਤਰਿਆ, ਡਰਿੰਕ ਵਗੈਰਾ ਪੀਤੀ ਹੋਊਗੀ ਤੇ ਉਹਦੇ ਹਾਲ ਦੇ ਵਿੱਚ ਉਹ। ਬਾਕੀ ਅ, ਜਾਂਚ ਤੋਂ ਬਾਅਦ ਦਾ ਵਿਸ਼ਾ ਵਾ।
ਤੁਹਾਨੂੰ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ ਸੀ ਜੀ?
ਇਹ ਸਾਨੂੰ ਜੀ ਕਾਲ ਆਈ ਜੀ ਇੱਥੋਂ ਲੋਕਲ ਬੰਦੇ ਦੀ ਕਿ ਇੱਥੇ ਕੋਈ ਡੈੱਡ ਬੋਡੀ ਪਈ ਹੈ। ਸਾਡੇ ਕੰਟਰੋਲ ਰੂਮ ਨੂੰ ਕੀਤਾ ਤੇ ਫਿਰ ਉੱਥੋਂ ਹੀ ਮੌਕੇ ਤੇ ਪਹੁੰਚੇ।
ਕਿੰਨੀ ਕੁ ਉਮਰ ਲੱਗਦੀ ਬੰਦੇ ਦੀ?
ਕੋਈ ਚਾਲੀ ਤੋਂ ਪੰਤਾਲੀ ਸਾਲ ਲੱਗਦੀ ਹੈ।
ਤੇ ਡਿੱਗਣ ਨਾਲ ਮੌਤ ਹੋਈ ਇਹਦੀ?
ਹਾਂ, ਵਿੱਚ ਦੇ ਡਰੇਨ ਦੇ ਵਿੱਚ ਦਾ ਜ਼ਿਆਦਾ ਹੋ ਸਕਦਾ ਕਿ ਵਿੱਚੋਂ ਡਰੇਨ ਡਿੱਗਣ ਦੇ ਨਾਲ ਇਹਦੀ ਮੌਤ ਹੋਈ ਹੈ।
ਕੁਛ ਜੇਬ ਚੋਂ ਮਿਲਿਆ ਇਹਦੇ ਕੁਝ?
ਇਹਦੇ ਜੀ ਅ, ਜੇਬ ਦੇ ਵਿੱਚੋਂ ਚਾਬੀਆਂ ਨੇ, ਇੱਕ ਇੱਕ ਸੌ ਰੁਪਈਆ ਵਾ ਤੇ ਇੱਕ ਸਿੱਕਾ ਵਾ, ਇੱਕ ਕਾਰਡ ਆ ਜੀ ਕੋਈ ਗੁਰੂ ਨਾਨਕ ਭਜਨ ਮੰਡਲੀ ਦਾ ਕਰ ਰਹੇ
ਹੁਣ ਵੈਰੀਫਾਈ ਕਰ ਰਹੇ, ਡੈਡ ਬੋਡੀ ਭੇਜ ਰਹੇ ਹੋ?
ਹਾਂ। ਵੈਰੀਫਾਈ ਕਰਕੇ ਡੈੱਡ ਬੋਡੀ ਅਸੀਂ ਹਸਪੀਟਲ ਭੇਜ ਰਹੇ ਹਾਂ। ਉਸ ਤੋਂ ਬਾਅਦ।